Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੀ ਰਾਜਨੀਤਿਕ ਰਾਜਧਾਨੀ ਬਣਿਆ ਹੋਇਆ ਸੰਗਰੂਰ ਲੋਕ ਸਭਾ ਹਲਕਾ, ਖਾਸ ਕਰ ਪਿਛਲੇ 10 ਸਾਲਾਂ ਤੋਂ, ਜਦੋਂ ਤੋਂ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲੀ ਵਾਰੀ ਆਪਣਾ ਸਿਆਸੀ ਕੈਰੀਅਰ, ਇੱਕ ਸੰਜੀਦਾ ਸਿਆਸੀ ਕੈਰੀਅਰ ਸ਼ੁਰੂ ਕਰਦੇ ਹੋਏ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਬਣੇ ਸਨ। ਇਸ ਵਕਤ ਫਾਈਟ ਫੇਰ ਸੰਗਰੂਰ ਦੀ ਜਿਹੜੀ ਹੈ ਆਈ ਕੈਚਿੰਗ ਬਣੀ ਹੋਈ ਹੈ। ਕਿਉਂ? ਉਹ ਪਹਿਲਾਂ ਨਹੀਂ ਸੀ, ਪਰ ਜਦੋਂ ਤੋਂ ਉੱਥੇ congress ਪਾਰਟੀ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ, congress ਪਾਰਟੀ ਵੱਲੋਂ ਐਲਾਨਿਆ ਗਿਆ ਸੁਖਪਾਲ ਸਿੰਘ Khaira ਨੂੰ ਉਮੀਦਵਾਰ। Khaira ਅੱਜ ਪਹਿਲੀ ਵਾਰੀ ਸੰਗਰੂਰ 'ਚ ਆਏ ਨੇ। ਅੱਜ ਉਹਨਾਂ ਨੇ ਧੂਰੀ, ਜਿਹੜਾ ਕਿ ਹਲਕਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵਿਧਾਨ ਸਭਾ ਹਲਕਾ ਹੈ, ਉੱਥੇ ਇੱਥੋਂ ਦੇ ਜਿਹੜੇ ਸਾਬਕਾ congress ਦੇ MLA ਸਨ ਗੋਲਡੀ, ਉਹਨਾਂ ਦੇ ਘਰ ਉਹਨਾਂ ਨੇ ਇੱਕ ਮੀਟਿੰਗ ਕੀਤੀ ਤੇ ਉਸ ਤੋਂ ਬਾਅਦ ਉਹ ਇੱਕ ਟੈਂਕੀ, ਜਿਹੜੀ ਪਾਣੀ ਵਾਟਰ ਵਰਕਸ ਦੀ ਟੈਂਕੀ ਹੁੰਦੀ ਆ, ਉੱਥੇ ਗਏ। ਉਹ ਟੈਂਕੀ ਦੇ ਕੁਝ ਇੱਕ ਲੋਕ ਬੈਨਰ ਲੈ ਕੇ ਬੈਠੇ ਹੋਏ ਸਨ, ਪਰ ਅਸੀਂ ਵੀ ਹੈਰਾਨ ਸੀ ਕਿ Khaira ਸਾਹਿਬ ਦੇ ਵਾਸਤੇ ਜੋ ਪਹਿਲੀ ਚੁਣੌਤੀ ਸ਼ਾਇਦ ਵਿਦਇਨ ਦਾ ਪਾਰਟੀ ਫੋਲਡ ਬਣ ਗਈ ਸੀ ਕਿ ਗੋਲਡੀ ਉਹਨਾਂ ਨੇ ਥੋੜੀ ਜਿਹਾ ਨਾਰਾਜ਼ਗੀ ਜ਼ਾਹਰ ਕੀਤੀ ਕਿ ਉਹਨਾਂ ਨੂੰ ਟਿਕਟ ਨਹੀਂ ਮਿਲੀ, ਸ਼ਾਇਦ ਉਹਨਾਂ ਨੂੰ ਮਨਾਉਣ ਧੂਰੀ ਆਏ ਹੋਣਗੇ, ਪਰ Khaira ਸਾਹਿਬ ਦੀਆਂ ਗੱਡੀਆਂ ਅਚਾਨਕ ਹੀ ਇੱਕ ਵਾਟਰ ਵਰਕਸ ਦੀ ਟੈਂਕੀ ਵੱਲ ਮੁੜ ਗਈਆਂ। Khaira ਸਾਹਿਬ ਸਾਡੇ ਨਾਲ ਬਣੇ ਹੋਏ ਨੇ। Dainik Savera ਤੁਹਾਡਾ ਸਵਾਗਤ ਹੈ ਜੀ Khaira ਸਾਹਿਬ।
ਬਹੁਤ ਸ਼ੁਕਰੀਆ ਜੀ, thank you.
ਇਹ ਸਵਾਲ ਪਤਾ ਨਹੀਂ ਕਿ ਮੈਨੂੰ ਵਾਰ-ਵਾਰ ਕਿਉਂ ਪਰੇਸ਼ਾਨ ਕਰ ਰਿਹਾ ਕਿ ਤੁਸੀਂ ਆਏ ਤਾਂ ਗੋਲਡੀ ਜਿਹੜੇ ਤੁਹਾਡੇ ਸਾਬਕਾ ਸਾਥੀ ਨੇ, ਹੁਣ ਦੇ ਸਾਥੀ ਨੇ, ਸਾਬਕਾ MLA ਨੇ, ਉਹਨਾਂ ਦੇ ਨਾਲ ਤੁਸੀਂ ਲੰਚ ਕੀਤਾ ਹੈ, ਜਨਸਭਾ ਨੂੰ ਸੰਬੋਧਨ ਕੀਤਾ, ਬੀਬੀ ਰਜਿੰਦਰ ਕੌਰ ਭੱਠਲ ਆਏ ਸਨ, ਅਮਰਿੰਦਰ ਸਿੰਘ ਰਾਜਾ ਵੜਿੰਗ ਆਏ ਸਨ, ਅਚਾਨਕ ਤੁਸੀਂ ਇੱਕ ਟੈਂਕੀ ਵੱਲ ਮੁੜ ਗਏ।
ਹਾਂ, ਟੈਂਕੀ ਵਾਲੇ ਇਸ ਕਰਕੇ ਗਏ ਹੋ ਕਿ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਬੱਚੀਆਂ ਪਿਛਲੇ ਕਾਫੀ ਮਹੀਨਿਆਂ ਤੋਂ ਸਟਰਗਲ ਕਰ ਰਹੇ ਨੇ।
ਜੀ।
ਕੁੜੀਆਂ ਟੈਂਕੀ ਦੇ ਉੱਤੇ ਬੈਠੀਆਂ ਚੜੀਆਂ, ਕਿਉਂਕਿ ਜਿਹੜਾ 4161 ਮਾਸਟਰ ਕੇਡਰ ਦੀ ਭਰਤੀ ਹੋਈ, ਜਿਹੜੀ ਪਿਛਲੀ congress ਗਵਰਨਮੈਂਟ ਨੇ ਐਡਵਰਟਾਈਜ਼ ਕੀਤੀ ਸੀ, ਉਹ ਪ੍ਰੋਸੈਸ ਕੰਪਲੀਟ ਹੋ ਗਿਆ।
ਜੀ।
ਉਹਦੇ ਚ ਜਿਹੜੇ ਫਿਜ਼ੀਕਲ ਟ੍ਰੇਨਰ ਸੀਗੇ ਡੀਪੀ, ਉਹ ਜਿਹੜੇ ਸੀਗੇ ਸਰਕਾਰ ਨੇ ਅੱਖੋਂ ਪਰੋਖੇ ਕਰਤੇ ਕੁਝ ਬਹਾਨੇਸਾਜ਼ੀ ਕਰਕੇ, ਤੇ ਇਹ ਉਹਨਾਂ ਦਾ ਸੰਘਰਸ਼ ਹੈ। ਮੈਂ ਵੈਸੇ ਵੀ ਇਕੱਲਾ ਮਾਸਟਰ ਕੇਡਰ ਦੇ ਸੰਘਰਸ਼ ਨਹੀਂ, ਜਿੱਥੇ ਵੀ ਕਿਤੇ ਲੋੜ ਪਈ, ਜਿੱਥੇ ਬੇਇਨਸਾਫੀ ਹੋਈ ਪੰਜਾਬ ਦੇ ਲੋਕਾਂ ਨਾਲ ਪਿਛਲੇ ਕੁਝ ਦਹਾਕਿਆਂ ਤੋਂ, ਇਹ ਨਹੀਂ ਕਿ ਕੱਲ ਪਰਸੋਂ ਚੌਥ, ਮੈਂ ਹਮੇਸ਼ਾ ਉੱਥੇ ਪਹੁੰਚਦਾ ਰਿਹਾ ਵਾਂ ਔਰ ਸਾਰੇ ਜਿੱਥੇ ਵੀ ਕਿਤੇ ਲੋੜ ਪਈ ਮੈਂ ਉਹਨਾਂ ਦੀ ਮਦਦ ਕੀਤੀ ਹੈ, ਚਾਹੇ ਉਹ ਮੱਤੇਵਾੜੇ ਦਾ ਮੋਰਚਾ ਹੋਵੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦਾ ਮੋਰਚਾ ਹੋਵੇ, ਜ਼ੀਰੇ ਫੈਕਟਰੀ ਦਾ ਮੋਰਚਾ ਹੋਵੇ, ਜਾਂ ਭਾਨੇ ਸਿੱਧੂ ਨੂੰ 4 ਪਰਚਿਆਂ ਤੇ ਦਰਜ ਕੀਤਾ, ਕੋਟ ਦੁੰਨੇ ਦਾ ਮੋਰਚਾ, ਇਹ ਤਾਜ਼ੇ ਮੋਰਚੇ ਗਿਣਾ ਰਿਹਾ ਮੈਂ।
ਹੂੰ ਹੂੰ ਜੀ ਜੀ ਜੀ।
ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਮੋਰਚਾ ਹੋਵੇ ਅੰਮ੍ਰਿਤਸਰ, ਜਿਹੜਾ NSA ਦੇ ਵਿੱਚ ਵਾਧਾ ਕੀਤਾ ਉਹਨਾਂ ਦਾ।
ਹੂੰ ਜੀ।
ਇਹ ਮੇਰਾ ਸੁਭਾਅ ਆ ਕਿ ਮੈਨੂੰ ਦੁੱਖ ਹੁੰਦਾ ਜਦੋਂ ਆਪਣੇ ਪੰਜਾਬ ਦੇ ਲੋਕ ਅੱਜ ਦੇ ਯੁੱਗ ਵਿੱਚ ਬਿਲਕ ਰਹੇ ਨੇ, ਕੁੱਟ ਖਾ ਰਹੇ ਨੇ, ਕੁੜੀਆਂ ਦੀ ਚੁੰਨੀਆਂ ਲਾਹੀਆਂ ਜਾ ਰਹੀਆਂ ਨੇ, ਟੈਂਕੀਆਂ ਤੇ ਚੜ੍ਹਨਾ ਪੈ ਰਿਹਾ। ਇਹ ਮੇਰਾ ਸੁਭਾਅ ਆ, ਇਸ ਕਰਕੇ ਮੈਂ ਉਹਨਾਂ ਦੀ ਮਦਦ ਤੇ ਗਿਆ ਸੀਗਾ।
ਜੀ।
ਔਰ ਇਹ ਸਭ ਕੁਝ ਇਸ ਲਈ ਜ਼ਰੂਰੀ ਆ ਕਿਉਂਕਿ ਮੈਂ ਇਕੱਲੀ ਇਲੈਕਸ਼ਨ ਲੜਨ ਨਹੀਂ ਆਇਆ ਇੱਥੇ, ਮੈਂ ਇੱਕ ਸੁਨੇਹਾ ਦੇਣ ਆਇਆ ਲੋਕਾਂ ਨੂੰ ਕਿ ਇਹ ਜਿਹੜਾ ਭਗਵੰਤ ਨੂੰ ਤੁਸੀਂ ਇਲੈਕਟ ਕੀਤਾ ਬਤੌਰ ਮੁੱਖ ਮੰਤਰੀ ਹੋਣ, ਜੋ 2 ਸਾਲਾਂ 'ਚ ਇਹਨਾਂ ਦੀ ਕਾਰਜਸ਼ੈਲੀ ਹੈ, ਅਗਰ ਤਾਂ ਤੁਹਾਨੂੰ ਚੰਗੀ ਲੱਗਦੀ ਤਾਂ ਜੀ ਸਦਕੇ ਉਹਨਾਂ ਨੂੰ ਵੋਟਾਂ ਪਾਓ।
ਹੂੰ ਹੂੰ ਹੂੰ
ਜੇ ਉਹਨਾਂ ਨੇ ਵੀਆਈਪੀ ਕਲਚਰ ਖਤਮ ਕੀਤਾ ਵਾ ਕਿ ਜੀ ਬਿਲਕੁਲ ਸਾਦੇ ਬੰਦੇ ਹੋ ਗਏ ਨੇ ਜੀ, ਵੈਗਨਾਰ 'ਚ ਚੜ੍ਹਦੇ ਨੇ, ਸਿਕਿਉਰਿਟੀ ਕੋਈ ਹੈ ਨਹੀਂਗੀ, ਬਾਹਾਂ 'ਚ ਇਹਨਾਂ ਦੀਆਂ ਔਰਤਾਂ ਦੇ ਸੋਨਾ ਹੈ ਨਹੀਂਗਾ, ਉਹਦਾ ਸਟੀਲ ਦਾ ਕੜਾ ਵਾ, ਤੇ ਜਾਂ ਇਹਨਾਂ ਨੇ ਮਤਲਬ ਹੈਲੀਕਾਪਟਰ ਤੇ ਜਹਾਜ਼ ਤੇ ਕਦੀ ਦੇਖਿਆ ਤੇ ਵਰਤਿਆ ਨਹੀਂਗਾ, ਤੇ ਘਰ ਜਿਹੜਾ ਸਰਕਾਰੀ ਲਿਆ ਨਹੀਂਗਾ, ਵੋਟ ਪਾਓ ਦੱਬ ਕੇ ਇਹਨਾਂ ਨੂੰ।
ਹੂੰ ਜੀ। ਹੂੰ
ਤੇ ਜੇ ਤੁਹਾਨੂੰ ਲੱਗਦਾ ਕਿ ਇਹਨਾਂ ਕੋਲ 1000 ਗਨਮੈਨ ਆ, ਸੋਨੇ ਨਾਲ ਲੱਦੇ ਹੋਏ ਨੇ ਇਹ, ਔਰ ਜਹਾਜ਼ਾਂ ਤੇ ਹੈਲੀਕਾਪਟਰਾਂ 'ਚ ਚੜ੍ਹ ਕੇ ਇਹ ਲੈਕਸਸ 4-4 ਕਰੋੜ ਰੁਪਏ ਦੀ ਗੱਡੀ, ਕਈ ਗੱਡੀਆਂ 1000 ਗਨਮੈਨ ਰੱਖਦੇ ਨੇ, ਫਿਰ ਇਹ ਵੋਟ ਦਾ ਅਧਿਕਾਰ ਨਹੀਂਗਾ।
ਹੂੰ
ਇਹ ਸਾਰੇ ਮੁੱਦੇ ਉਠਾਉਣ ਲਈ ਆਇਆ ਇੱਥੇ ਪਹੁੰਚਿਆ।
Khaira ਸਾਹਿਬ ਜੀ, Khaira ਸਾਹਿਬ, ਤੁਹਾਨੂੰ ਮੇਰਾ ਸਵਾਲ ਥੋੜਾ ਜਿਹਾ ਪਰੇਸ਼ਾਨ ਕਰ ਸਕਦਾ ਹੈ। ਤੁਸੀਂ ਹੈਲੀਕਾਪਟਰਾਂ ਦੀ ਗੱਲ ਕੀਤੀ ਹੈ, ਹੋਰ ਗੱਲਾਂ ਕੀਤੀਆਂ ਨੇ। ਤੁਸੀਂ ਜਦੋਂ congress ਪਾਰਟੀ ਤੋਂ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ, ਤੁਸੀਂ ਫਿਰ ਆਮ ਆਦਮੀ ਪਾਰਟੀ 'ਚੋਂ ਬਾਹਰ ਹੋਏ, ਫਿਰ ਤੁਹਾਡੀ ਆਪਣੀ ਇੱਕ ਪਾਰਟੀ ਬਣੀ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਤੁਸੀਂ ਜਦੋਂ congress 'ਚ ਗਏ ਤਾਂ ਤੁਸੀਂ ਵੀ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੈਲੀਕਾਪਟਰ ਦੇ ਕੋਲ ਖੜੇ ਹੋ ਕੇ ਹੀ ਸ਼ਮੂਲੀਅਤ ਕੀਤੀ ਸੀ congress ਪਾਰਟੀ 'ਚ।
ਓਕੇ, ਬਿਲਕੁਲ ਅੱਛਾ ਸਵਾਲ ਹੈ।
ਤਾਂ ਕੰਪੈਰੀਜ਼ਨ ਮਤਲਬ ਜੀ
ਦੇਖੋ, ਅਮਰਿੰਦਰ ਸਿੰਘ ਇੱਕ ਮੁੱਖ ਮੰਤਰੀ ਸੀਗਾ, ਉਹ ਮੈਂ ਤੁਹਾਨੂੰ ਹੈਲੀਪੈਡ ਤੇ ਮਿਲਣ ਗਿਆ ਸੀਗਾ।
ਜੀ।
ਦੂਜਾ ਹੈਗਾ ਕਿ ਚਲੋ ਪਹਿਲੀ ਗੱਲ ਤਾਂ ਅਮਰਿੰਦਰ ਸਿੰਘ ਕਹਿੰਦਾ ਸੀਗਾ ਕਿ ਮੈਂ ਰਜਵਾੜਾ ਵਾਂ, ਮੈਂ ਜਹਾਜ਼ ਤੇ ਚੜੂੰਗਾ, ਆਰਾਮ ਪ੍ਰਸਤ ਸੀਗਾ, ਉਹ ਮਿਲਦਾ ਨਹੀਂ ਸੀਗਾ।
ਹੂੰ ਹੂੰ
ਇਹ ਤਾਂ ਕਹਿੰਦੇ ਸੀ ਰੇਹੜੀਆਂ ਵਾਲੇ ਆ, ਪੈਂਚਰਾਂ ਵਾਲੇ ਆ, ਅਸੀਂ ਤਾਂ ਤੁਹਾਡੇ ਵਿੱਚੋਂ ਆ। ਪਹਿਲਾਂ ਦੱਸੋ ਕੋਈ ਭਗਵੰਤ ਮਾਨ ਨੂੰ ਮਿਲ ਸਕਦਾ ਵਾ? ਮੈਨੂੰ ਇੱਕ ਆਮ ਆਦਮੀ ਪਾਰਟੀ ਦਾ ਸਾਬਕ ਮੰਤਰੀ ਆ, ਸਾਡੀ ਪਾਰਟੀ ਚੋਂ ਗਿਆ, ਉਹਨੂੰ ਜੁਆਇਨ ਕੀਤੀ ਆ, ਸਾਬਕ ਮੰਤਰੀ, ਨਾਮ ਹੁਣ ਕੈਮਰੇ ਤੇ ਨਹੀਂ ਦੱਸਣਾ।
ਜੀ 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 ਜੀ
ਉਹ ਕਹਿੰਦਾ ਪਿਛਲੇ 6 ਮਹੀਨਿਆਂ ਤੋਂ ਟਾਈਮ ਮੰਗ ਰਿਹਾ, ਆਮ ਆਦਮੀ ਪਾਰਟੀ ਦੇ ਵਿੱਚ ਹੀ ਆ, ਮੁੱਖ ਮੰਤਰੀ ਤੇ ਟਾਈਮ ਨਹੀਂ ਦਿੱਤਾ।
ਹੂੰ
ਭਗਵੰਤ ਸਿੰਘ ਮਾਨ ਕਿਸੇ ਆਰਡੀਨਰੀ ਬੰਦੇ ਨੂੰ ਮਿਲ ਨਹੀਂ ਸਕਦਾ। ਜਦੋਂ ਕਿਤੇ ਕਿਸੇ ਪਿੰਡ 'ਚ ਜਾਂਦਾ, ਉਹ ਪਿੰਡ ਨੂੰ ਪਹਿਲਾਂ ਛਾਉਣੀ ਬਣਾਇਆ ਜਾਂਦਾ, ਇੰਨੀ ਜ਼ਿਆਦਾ ਸਿਕਿਉਰਿਟੀ। ਇਸ ਕਰਕੇ ਅਮਰਿੰਦਰ ਸਿੰਘ ਨਾਲ ਅਗਰ ਤਾਂ ਇਹਨੂੰ ਸ਼ੌਂਕ ਹੈ ਕਿ ਮੈਂ ਰਜਵਾੜਾ ਬਣਨਾ ਵਾ, ਉਹ ਇਹਦੀ ਮਰਜ਼ੀ ਹੈਗੀ ਹੈ, ਲੇਕਿਨ ਜਦੋਂ ਤੁਸੀਂ ਕਹਿੰਦੇ ਕੁਛ ਹੋ, ਕਰਦੇ ਕੁਛ ਹੋ, ਇਹ ਅੰਤਰ ਆ।
ਜੀ
ਤੇ ਜੇ ਅਮਰਿੰਦਰ ਸਿੰਘ ਨੇ ਮਿਸਯੂਜ਼ ਕੀਤੀ ਪਾਵਰ ਜਾਂ ਕੋਈ ਵੀ ਕੰਮ ਗਲਤ ਕੀਤਾ, ਉਹ ਬੈਠੇ ਕਿੱਥੇ ਨੇ?
ਜੀ ਜੀ ਜੀ। ਮੈਨੂੰ ਯਾਦ ਹੈ Khaira ਸਾਹਿਬ, ਸਾਲ 2019 ਦੇ ਵਿੱਚ ਤੁਸੀਂ ਜਦੋਂ ਬਠਿੰਡੇ ਤੋਂ ਇਲੈਕਸ਼ਨ ਲੜ ਰਹੇ ਸੀ ਤਾਂ ਮੈਂ ਤੁਹਾਨੂੰ ਮਿਲਿਆ ਸਾਂ। ਬਿਲਕੁਲ ਇੱਥੇ ਨੇੜੇ ਹੀ ਇੱਕ ਪਿੰਡ ਸੀਗਾ ਤਲਵੰਡੀ ਸਾਬੋ, ਜਿਹੜਾ ਅਸੈਂਬਲੀ ਸੈਗਮੈਂਟ ਦਾ ਪਿੰਡ ਸੀ। ਤੇ 2019 ਚ ਵੀ ਤੁਸੀਂ ਇਸ ਖਿੱਤੇ ਚੋਂ ਇਲੈਕਸ਼ਨ ਲੜੀ ਹੈ ਲੋਕ ਸਭਾ ਦੀ, ਤੇ ਅੱਜ ਆਪਾਂ 2024 ਚ ਇਤਫਾਕ ਵਸ ਇਸੇ ਇਲਾਕੇ 'ਚ ਇਕੱਠੇ ਹੋ ਗਏ ਆ। ਪੰਜਾਬ ਨੂੰ ਕਿਸ ਤਰ੍ਹਾਂ, ਕਿਸ ਥਾਂ ਤੇ ਖੜਾ ਦੇਖਦੇ ਹੋ ਇਹ 5 ਸਾਲਾਂ ਦੇ ਵਿੱਚ, ਉਦੋਂ ਦਾ ਪੰਜਾਬ ਰਾਜਨੀਤਿਕ ਤੌਰ ਤੇ ਤੇ ਅੱਜ ਰਾਜਨੀਤਿਕ ਤੌਰ ਤੇ, ਪਾਰਟਿਕੂਲਰਲੀ ਪੋਲੀਟੀਕਲੀ Punjab?
ਦੇਖੋ, Punjab Unfortunately down ਹੀ ਗਿਆ ਵਾ ਜੀ, ਪਿਛਲੇ ਕੁਝ ਦਹਾਕਿਆਂ ਤੋਂ ਡਾਊਨ ਗਿਆ।
ਜੀ
ਮੈਨੂੰ ਅੱਛੀ ਤਰ੍ਹਾਂ ਯਾਦ ਹੈ, ਮੈਂ 1984 ਦੇ ਵਿੱਚ, 85 ਚ, 85 ਚ ਮੈਂ ਕਾਲਜ ਪੜ੍ਹ ਰਿਹਾ ਸੀਗਾ।
ਜੀ।
ਮੇਰੇ ਪਿਤਾ ਜੀ ਮਿਨਿਸਟਰ ਬਣੇ ਐਜੂਕੇਸ਼ਨ, ਔਰ ਉਦੋਂ ਮੈਂ ਕਹਿ ਰਿਹਾ, ਇੱਕ ਤਾਂ ਕਰਜ਼ਾ ਕੋਈ ਨਹੀਂ ਸੀ ਸਟੇਟ ਤੇ, ਰੈਵਨਿਊ ਸਰਪਲਸ ਸਟੇਟ ਸੀ ਪੰਜਾਬ, ਸਾਡੀਆਂ ਪੋਸਟਾਂ ਸਾਰੀਆਂ ਭਰੀਆਂ ਸੀਗੀਆਂ, ਸਕੂਲ ਔਰ ਹਸਪੀਟਲ ਡਿਸਪੈਂਸਰੀਆਂ ਕਾਫੀ ਅੱਛੀਆਂ ਚੱਲਦੀਆਂ ਸੀ, ਪਸ਼ੂਆਂ ਦੇ ਹਸਪਤਾਲ ਚੱਲਦੇ ਸੀਗੇ, ਔਰ ਕਿਸੇ ਤਰ੍ਹਾਂ ਦੀ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਸੀ, ਥਾਣੇਦਾਰ ਲਵਾਉਣਾ, ਮੁਨਸ਼ੀ ਲਵਾਉਣਾ।
ਹੂੰ ਜੀ। ਹੂੰ ਜੀ।
ਇਹ 35 ਸਾਲਾਂ 'ਚ ਅੱਜ ਸਟੇਟ 3 ਲੱਖ ਕਰੋੜ ਦੀ ਕਰਜ਼ਈ ਹੋ ਗਈ ਔਰ ਲੱਖਾਂ ਦੀ ਤਾਦਾਦ ਵਿੱਚ ਪੋਸਟਾਂ ਖਾਲੀ ਨੇ ਸਰਕਾਰੀ ਹਸਪੀਟਲ ਤੇ ਸਕੂਲ ਢਹਿ ਢੇਰੀ ਹੋ ਗਏ, ਪਸ਼ੂਆਂ ਦੇ ਹਸਪਤਾਲ ਤਾਂ ਉੱਡ ਹੀ ਗਏ ਤਸਵੀਰ ਚੋਂ।
ਹੂੰ
ਔਰ ਇਹਦੇ ਨਾਲ ਨਾਲ ਤਿੰਨ ਪੁਸ਼ਤਾਂ ਸਾਡੀਆਂ ਨੌਜਵਾਨੀ ਦੀਆਂ ਤਬਾਹ ਹੋਈਆਂ। ਪਹਿਲੀ ਪੁਸ਼ਤ ਤਬਾਹ ਕਰਤੀ ਖਾੜਕੂ ਲਹਿਰ ਵੇਲੇ, ਤਬਾਹ ਹੋਈ ਆ। ਦੂਸਰੀ ਭੇਟ ਚੜ ਗਈ ਨਸ਼ਿਆਂ ਦੇ ਤੇ ਤੀਸਰੀ ਹੁਣ ਭੇਟ ਚੜ ਰਹੀ ਹੈ ਜਿਹੜੀ ਵਿਦੇਸ਼ਾਂ 'ਚ ਚਲੇ ਗਏ। ਤਿੰਨ ਪੁਸ਼ਤਾਂ ਪੰਜਾਬ ਦੇ ਨੌਜਵਾਨਾਂ ਦੀਆਂ, 75 ਲੱਖ ਤੋਂ ਵੱਧ ਆਦਮੀ ਪੰਜਾਬ ਜਾਂ ਛੱਡ ਗਿਆ ਵਾ ਜਾਂ ਵਿਚਾਰਾ ਹਤਾਸ਼ ਹੋ ਕੇ ਮਰ ਗਿਆ ਵਾ। 75 ਲੱਖ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਚਲੇ ਗਿਆ ਵਾ। ਤਾਂ ਇਸ ਨੂੰ ਤੁਸੀਂ ਕੀ ਸਮਝੋਗੇ? ਔਰ ਕਿਸਾਨ ਹੈ ਜਿਹੜਾ ਆਤਮ ਹੱਤਿਆ ਕਰ ਰਿਹਾ ਵਾ, ਬੇਰੁਜ਼ਗਾਰ ਬੱਚੇ ਟੈਂਕੀਆਂ ਤੇ ਚੜੇ ਹੋਏ ਨੇ। What do you see as a picture? ਔਰ ਇਸ ਗਵਰਨਮੈਂਟ ਨੇ, ਬਾਕੀਆਂ ਨੇ ਤਾਂ ਚਲੋ ਜਿਹੜਾ ਚੰਦ ਚਾੜਿਆ ਚਾੜਿਆ ਸੀਗਾ ਕਰਜ਼ੇ ਦਾ, ਇਹਨਾਂ ਨੇ ਪਿਛਲੇ 1 ਸਾਲ, 2 ਸਾਲਾਂ 'ਚ ਲਗਭਗ 70,000 ਕਰੋੜ ਰੁਪਇਆ ਐਡ ਕਰ ਦਿੱਤਾ ਵਾ ਸਟੇਟ ਦੇ ਕਰਜ਼ੇ ਦੇ ਵਿੱਚ। ਸੋ ਦੇਅਰਫੋਰ ਨਾਟ ਕਿ ਮੈਂ ਕੱਲਾ ਇਹਨਾਂ ਨੂੰ ਸਿੰਗਲ ਆਊਟ ਕਰ ਰਿਹਾ, ਮਗਰਲੀਆਂ ਸਰਕਾਰਾਂ ਨੂੰ ਵੀ ਕਹਿ ਰਿਹਾ ਕਿ ਉਹਨਾਂ ਨੇ ਕੰਮ ਗਲਤ ਕੀਤੇ ਨੇ, ਲੇਕਿਨ ਇਹਨਾਂ ਨੇ ਵੀ ਕੋਈ ਉਹਦੇ 'ਚ ਤਬਦੀਲੀ ਲਿਆਉਣ ਦੀ ਜਾਂ ਕੋਈ ਯਤਨ ਇਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਜੀ, Khaira ਸਾਹਿਬ, ਇਸ ਸਵਾਲ ਦੀ ਤਾਂ ਖੈਰ ਹੁਣ ਗੁੰਜਾਇਸ਼ ਤੁਸੀਂ ਆਪ ਹੀ ਨਹੀਂ ਛੱਡੀ ਕਿ ਪਿਛਲੀਆਂ ਸਰਕਾਰਾਂ ਨੇ ਵੀ ਇਹੀ ਚੰਨ ਚਾੜੇ ਨੇ ਕਹਿ ਕੇ, ਕਿ ਮੈਂ ਕਹਿਣਾ ਚਾਹੁੰਦਾ ਸੀ ਕਿ ਕਰਜ਼ਾ ਇਕੱਲੇ ਭਗਵੰਤ ਮਾਨ ਦੀ ਸਰਕਾਰ ਨੇ ਨਹੀਂ ਚੜਾਇਆ, ਬਾਕੀ ਨੇ ਵੀ ਚੜਾਇਆ। ਖੈਰ, ਆਪਾਂ ਇਸ ਸੈਗਮੈਂਟ ਦੇ ਉੱਤੇ ਆਉਂਦੇ ਆ, ਇਸ ਜਿਹੜਾ ਪਾਰਲੀਮੈਂਟਰੀ ਸੈਗਮੈਂਟ ਹੈ ਇਹ ਸੰਗਰੂਰ, ਜਿਸ ਨਾਰੇ ਨਾਲ, ਜਿਸ ਵੇ ਨਾਲ ਤੁਸੀਂ ਇਲੈਕਸ਼ਨ ਲੜ ਰਹੇ ਹੋ, ਤੁਸੀਂ ਖੁਦ ਕਿਹਾ ਕਿ ਤੁਸੀਂ ਮੋਰਚਿਆਂ ਦੇ ਉੱਤੇ ਜਾ ਕੇ ਪਿੱਠ ਤੇ ਖੜਦੇ ਹੋ ਜੋ ਧਰਨਾਕਾਰੀ ਨੇ, ਭਾਵੇਂ ਭਾਨਾ ਸਿੱਧੂ ਦਾ ਵੀ ਤੁਸੀਂ ਨਾਂ ਲਿਆ, ਹੋਰ ਵੀ ਨਾਂ ਲਏ ਨੇ, ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲਿਆ। ਇਹ ਸੰਗਰੂਰ ਐਸਾ ਪਹਿਲਾਂ ਤਾਂ ਸੂਟੇਬਲ ਹੈ ਜੀ ਤੁਹਾਡੇ ਵਾਸਤੇ ਲੱਗ ਰਿਹਾ ਇਹ। ਜੇਕਰ ਸਿਮਰਨਜੀਤ ਸਿੰਘ ਮਾਨ ਬਾਈ ਇਲੈਕਸ਼ਨ ਜਿੱਤ ਸਕਦੇ ਨੇ ਤਾਂ ਉਹਨਾਂ ਨੂੰ ਹੁੰਗਾਰਾ ਮਿਲਿਆ ਹੈ, ਤਾਂ ਤੁਹਾਨੂੰ ਵੀ ਹੁੰਗਾਰਾ ਮਿਲਣਾ ਲਾਜ਼ਮੀ ਹੈ। ਪਰ ਫੋਰਸਿਸ ਜਿਹੜੀਆਂ ਨੇ ਕੰਟਰਾਡਿਕਟਰੀ ਹੋ ਗਈਆਂ ਆਪਸ 'ਚ। ਉੱਥੇ ਹੀ ਸਿਮਰਨਜੀਤ ਸਿੰਘ ਮਾਨ ਨੇ, ਉੱਥੇ ਹੀ ਤੁਸੀਂ ਹੋ, ਉੱਥੇ ਹੀ ਹੋ ਸਕਦਾ ਭਾਨਾ ਸਿੱਧੂ ਦਾ ਇੰਪੈਕਟ ਵੀ ਹੋਏ, ਲੱਖਾ ਸਿਧਾਣਾ ਦਾ ਇੰਪੈਕਟ ਵੀ ਹੋਏ। ਤੁਸੀਂ ਸਿਧਾਂਤਕ ਤੌਰ ਦੇ ਉੱਤੇ ਇਕੱਠੇ ਹੋ, ਇੱਕ ਥਾਂ ਦੇ ਉੱਤੇ, ਇੱਕ ਪਲੇਟਫਾਰਮ ਤੇ ਨਜ਼ਰ ਆਉਂਦੇ ਹੋ, ਭਾਵੇਂ ਵੱਖ-ਵੱਖ ਹੋਵੋ ਤੁਸੀਂ ਪਾਰਟੀਆਂ 'ਚ, ਪਰ ਲੋਕ ਤੁਹਾਨੂੰ ਇੱਕ ਤਰ੍ਹਾਂ ਨਾਲ ਦੇਖਦੇ ਨੇ ਕਿ ਇਹ ਸਾਰੇ ਬੰਦੇ ਇੱਕ ਤਰ੍ਹਾਂ ਇੱਕ ਭਾਸ਼ਾ ਬੋਲਣ ਵਾਲੇ ਨੇ ਤੇ ਇਹ ਲੋਕਾਂ ਦੇ ਹੱਕ 'ਚ ਖੜਨ ਵਾਲੇ ਨੇ। ਪਰ ਇੱਥੇ ਆ ਕੇ ਸਿਰ ਫਸ ਗਏ।
ਦੇਖੋ, ਮੈਂ ਟਿਕਟ ਤਾਂ ਮੰਗੀ ਨਹੀਂ ਸੀਗੀ ਜੀ, ਮੈਂ ਤੁਹਾਨੂੰ ਮੇਰੀ ਗੱਲ ਸੁਣ, ਨਾ ਮੈਂ ਅਪਲਾਈ ਕੀਤਾ, ਨਾ ਮੰਗੀ, ਨਾ ਮੈਂ ਦਿੱਲੀ ਗਿਆ।
ਨਹੀਂ, ਪਹਿਲਾਂ ਵੀ ਕਿਹਾ।
ਪਰ ਪਾਰਟੀ ਨੇ ਜਦੋਂ ਸੋਚਿਆ, ਵਿਚਾਰਿਆ, ਸਰਵੇ ਕਰਾਏ, ਸਭ ਕੁਝ ਕੀਤਾ, ਆਫਟਰ ਆਲ ਮੈਂ ਨਾ ਲੜਦਾ ਇੱਕ ਮਿੰਟ ਲਈ। ਇਹ ਤਾਂ ਹੈ ਨਹੀਂ ਕਿ congress ਨੇ ਸੀਟ ਖਾਲੀ ਛੱਡ ਦੇਣੀ ਕਿਸੇ ਦੀ। ਸੋ ਦੇਅਰਫੋਰ ਮੈਂ ਅਗਰ ਲੜ ਰਿਹਾ ਵਾਂ, ਅਗਰ ਮੇਰੀ ਵਿਚਾਰਧਾਰਾ ਸਿਮਰਨਜੀਤ ਸਿੰਘ ਮਾਨ ਨਾਲ ਇੱਕ ਤਰ੍ਹਾਂ ਦੀ ਆ, ਤਾਂ ਫਿਰ ਤਾਂ ਬਹੁਤ ਫਾਇਦਾ ਵਾ, ਚਾਹੇ ਉਹ ਜਿੱਤ ਜਾਣ, ਚਾਹੇ ਮੈਂ ਜਿੱਤ ਜਾਂ। ਵਿਚਾਰਧਾਰਾ ਤਾਂ ਲੋਕ ਸਭਾ 'ਚ ਪਹੁੰਚ ਗਈ। ਕਿਉਂਕਿ ਮੇਰਾ ਨਹੀਂ ਖਿਆਲ ਕਿ ਝਾੜੂ ਕਿਸੇ ਫਾਈਟ ਵਿੱਚ ਨਜ਼ਰ ਆ ਰਿਹਾ, ਉਹਨਾਂ ਦਾ ਬਹੁਤ ਜ਼ਿਆਦਾ ਗ੍ਰਾਫ ਟਿਕਿਆ ਹੋਇਆ। ਇਸ ਕਰਕੇ ਇਹ ਕਹਿਣਾ ਕਿ ਤੁਹਾਡਾ ਕਲੈਸ਼ ਹੋਊਗਾ, ਉਹ ਮੈਂ ਨਹੀਂ ਸਮਝਦਾ। ਸੰਗਰੂਰ ਦੇ ਵੋਟਰ ਇਸ ਤਰ੍ਹਾਂ ਨਾਲ ਸਿਆਣੇ ਆ ਕਿ ਉਹਨਾਂ ਨੇ ਮੌਕੇ ਦੇ ਨਿਜ਼ਾਮ ਨੂੰ ਹਰਾਉਣਾ ਵਾ।
ਜਿਮਨੀ ਚੋਣ ਵਿੱਚ ਉਹਨਾਂ ਨੂੰ ਸੀਗਾ ਕਿ ਅਸੀਂ ਮੌਕੇ ਦੀ ਸਰਕਾਰ ਹਰਾਉਣੀ, ਕਿਉਂਕਿ 30 ਸਾਲ ਦਾ ਟਰੈਕ ਰਿਕਾਰਡ ਹੈ ਕਿ ਕਦੀ ਵੀ ਪਾਰਲੀਮੈਂਟ ਵਿੱਚ ਕਿਸੇ ਰੂਲਿੰਗ ਪਾਰਟੀ ਦੇ MP ਨੂੰ ਨਹੀਂ ਜਿੱਤਣ ਦਿੱਤਾ ਇਹਨਾਂ ਨੇ, just to keep a check on the government ਕਿ ਇਹਨਾਂ ਦੀ ਵਰਕਿੰਗ ਠੀਕ ਰਵੇ, ਬੰਦੇ ਬਣ ਕੇ ਚੱਲਣ। ਤੇ ਇਸ ਕਰਕੇ ਇਸ ਵਾਰ ਵੀ ਮੈਂ ਸਮਝਦਾ ਕਿ ਸੰਗਰੂਰ ਦਾ ਵੋਟਰ ਬਹੁਤ ਇੰਟੈਲੀਜੈਂਟ ਹੈ। ਉਹ ਜਿਹੜਾ ਬੰਦਾ ਭਗਵੰਤ ਮਾਨ ਨੂੰ ਤੇ bjp ਨੂੰ ਹਰਾਉਣ ਦੀ ਕੈਪੈਸਿਟੀ ਰੱਖਦਾ ਵਾ, ਉਹਦੇ ਵੱਲ ਇਹ ਵੋਟ ਸ਼ਿਫਟ ਹੋਵੇਗਾ ਔਰ ਇੰਡੀਆ ਅਲਾਇੰਸ ਖਾਸ ਤੌਰ ਤੇ ਮਲੇਰਕੋਟਲੇ ਦੇ ਲੋਕਾਂ ਨੂੰ ਅਪੀਲ ਕਰੇਗਾ, ਕਿਉਂਕਿ ਉਹ ਦੇਸ਼ ਵਿਆਪਕ bjp ਨੂੰ ਰੋਕ ਰਿਹਾ ਵਾ, ਮੋਦੀ ਨੂੰ। ਸਿਮਰਨਜੀਤ ਸਿੰਘ ਮਾਨ ਤਾਂ ਇੱਕ ਵਿਅਕਤੀ ਹੈ ਨਾ, ਉਹ bjp ਨੂੰ ਰੋਕ ਨਹੀਂ ਸਕਦੇ। ਔਰ ਵੈਸੇ ਵੀ ਮੈਨੂੰ ਜਿਹੜਾ ਦੱਸਿਆ ਗਿਆ, ਹੋ ਸਕਦਾ ਮੈਂ ਗਲਤ ਹੋਵਾਂ, ਮੈਂ ਸਬਜੈਕਟ ਟੂ ਕਰੈਕਸ਼ਨ ਕਹਿ ਰਿਹਾ ਕਿ ਜਿਹੜੀ ਰਾਸ਼ਟਰਪਤੀ ਦੀ ਵੋਟ ਸੀਗੀ, ਸ਼ਾਇਦ ਸਿਮਰਨਜੀਤ ਸਿੰਘ ਮਾਨ ਨੇ bjp ਨੂੰ ਪਾਈ ਹੈ ਬਤੌਰ ਰਾਸ਼ਟਰਪਤੀ ਦੀ vote. So what is the guarantee ਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਜਿੱਤ ਕੇ ਮੁੜ ਕੇ ਕਿਸੇ ਕਿਸੇ ਕਾਰਨ ਕਰਕੇ bjp ਨੂੰ ਵੋਟ ਨਹੀਂ ਪਾਉਣਗੇ? ਤੇ ਮੇਰਾ ਤਾਂ ਕਾਟਾ ਆ ਨਾ ਇਹ ਪਤਾ ਕਿ ਇੰਡੀਆ ਅਲਾਇੰਸ ਅਗਰ ਜਿੱਤਦਾ ਤੇ ਇੰਡੀਆ ਅਲਾਇੰਸ ਨੇ ਤਾਂ bjp ਨਾਲ ਵੱਡਾ ਕਾਟਾ ਕਰਕੇ ਤੇ bjp ਦੇ ਖਿਲਾਫ ਵੋਟ ਪੈਣੀ ਹੈ। ਔਰ ਉਹਦੇ ਚ ਪ੍ਰੋਟੈਕਸ਼ਨ ਕਿਹਦੀ ਹੋਣੀ ਆ? ਅਗਰ ਇੰਡੀਆ ਅਲਾਇੰਸ ਜਿੱਤਦਾ, ਉਹਦੇ ਪ੍ਰੋਟੈਕਸ਼ਨ ਹੋਣੀ ਹੈ ਘੱਟ ਗਿਣਤੀਆਂ ਦੀ, ਸਿੱਖਾਂ ਦੀ, ਮੁਸਲਮਾਨਾਂ ਦੀ, ਈਸਾਈਆਂ ਦੀ, ਦਲਿਤਾਂ ਦੀ, ਜੈਨੀਆਂ ਦੀ, ਬੋਧੀਆਂ ਦੀ। ਇੱਕ ਆਦਮੀ ਪ੍ਰੋਟੈਕਟ ਕਰੂਗਾ ਉਹਨਾਂ ਦੇ ਇੰਟਰਸਟ ਕਿ ਇੰਡੀਆ ਅਲਾਇੰਸ ਜਿਹੜਾ ਇੰਨੀਆਂ ਦੇਸ਼ ਵਿਆਪਕ ਪਾਰਟੀਆਂ ਦਾ ਗੱਠਜੋੜ ਹੈ। ਇਸ ਕਰਕੇ ਇਹ ਕਹਿਣਾ ਕਿ ਕਲੈਸ਼ ਆ, ਇਹ ਕੋਈ ਏਡੀ ਗੱਲ ਨਹੀਂ ਹੈਗੀ। ਅਸੀਂ ਔਰ ਮੈਂ ਕਦੀ ਉਹਨਾਂ ਦੇ ਖਿਲਾਫ ਬੋਲ ਨਹੀਂ ਰਿਹਾ। ਮੇਰਾ ਉਹਨਾਂ ਨਾਲ, ਮੇਰੀ ਲੜਾਈ bjp ਨਾਲ ਤੇ ਆਮ ਆਦਮੀ ਪਾਰਟੀ ਨਾਲ।
ਤੁਸੀਂ ਖੁਦ ਕਿਹਾ ਕਿ ਤੁਹਾਡੀ ਲੜਾਈ bjp ਨਾਲ ਤੇ ਆਮ ਆਦਮੀ ਪਾਰਟੀ ਨਾਲ ਹੈ। ਚੋਣ ਸਟ੍ਰੈਟਜੀ ਤੁਹਾਡੀ ਤੇ ਆਈਏ ਆਪਾਂ ਜੇਕਰ, ਅੱਜ ਚਾਹੇ ਪਹਿਲਾ ਦਿਨ ਹੈ, ਪਰ ਤੁਹਾਡੇ ਵਰਗੇ ਲੀਡਰ ਹਰ ਚੀਜ਼ ਦਿਮਾਗ 'ਚ ਪਹਿਲਾਂ ਤੋਂ ਹੋਮਵਰਕ ਕਰਕੇ ਚੱਲਦੇ ਹੁੰਦੇ ਨੇ। ਮੀਤ ਹੇਅਰ ਤੁਹਾਡੇ ਪੁਰਾਣੇ ਸਾਥੀ ਨੇ ਆਮ ਆਦਮੀ ਪਾਰਟੀ ਵੇਲੇ ਦੇ, ਉਹ ਵੀ MLA ਸੀ, ਤੁਸੀਂ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਸੀ। ਮੀਤ ਹੇਅਰ ਨੂੰ ਕਿਸ ਕਪੈਸਿਟੀ 'ਚ ਗਿਣਦੇ ਹੋ? ਉਹਨਾਂ ਦੇ ਫੰਗ ਵੀ ਕੁਤਰ ਦਿੱਤੇ ਗਏ ਪਿੱਛੇ ਕੈਬਨਿਟ 'ਚੋਂ ਤੇ ਮੁੜ ਕੇ ਉਹਨਾਂ ਨੂੰ ਲੋਕ ਸਭਾ ਇਲੈਕਸ਼ਨ ਲਈ ਸ਼ਿੰਗਾਰਿਆ ਜਾ ਰਿਹਾ ਹੈ। ਕੀ ਸਟ੍ਰੈਟਜੀ ਲੱਗਦੀ ਹੈ ਆਮ ਆਦਮੀ ਪਾਰਟੀ ਦੀ ਤੇ ਉਸ ਨੂੰ ਤੁਸੀਂ ਕੀ ਜਿਹੜਾ ਹੈਗਾ ਫਾਇਦਾ ਲੈਣਾ ਚਾਹੋਗੇ?
ਜਿਹੜਾ ਮੀਤ ਹੇਅਰ ਸੀ ਨਾ, ਜਦੋਂ ਮੈਂ ਕੰਮ ਕਰਦਾ ਸੀ ਮੀਤ ਹੇਅਰ ਨਾਲ, ਇਹਨੂੰ ਭਗਵੰਤ ਮਾਨ ਬਹੁਤ ਨਫ਼ਰਤ ਕਰਦਾ ਸੀ। ਮੈਂ ਕਹਿ ਰਿਹਾ ਔਨ ਕੈਮਰਾ, ਕਿਉਂਕਿ ਇਹ ਫੁਲਕਾ ਸਾਹਿਬ ਦਾ ਸ਼ਾਇਦ ਇੱਕ ਦੂਰੋਂ ਇਹਦੀ ਰਿਸ਼ਤੇਦਾਰੀ ਵੀ ਹੈ।
ਮੀਤ ਹੇਅਰ ਸਾਹਿਬ।
ਹਾਂ, ਮੀਤ ਹੇਅਰ ਪੱਕਾ ਟੱਕਾ ਫੁਲਕਾ ਸਾਹਿਬ ਦਾ ਚੇਲਾ ਸੀਗਾ ਤੇ ਫੁਲਕਾ ਸਾਹਿਬ ਨੂੰ ਤਾਂ ਭਗਵੰਤ ਮਾਨ ਪਹਿਲੇ ਦਿਨ ਤੋਂ ਕੱਢਣ ਤੇ ਲੱਗਿਆ ਹੋਇਆ ਸੀਗਾ। ਇਸ ਕਰਕੇ ਇਹਦੇ ਨਾਲ ਉਹਦੇ ਮਨ ਵਿੱਚ ਈਰਖਾ ਸੀ ਬਹੁਤ। ਉਹ ਬੜਾ ਵੱਡਾ ਈਰਖਾਬਾਜ਼ ਬੰਦਾ ਵਾ, ਛੋਟੇ ਦਿਲ ਦਾ ਵਾ। ਔਰ ਜਦੋਂ ਮਿਨਿਸਟਰ ਵੀ ਬਣਨਾ ਪਿਆ, ਫਰਜ਼ ਕਰੋ ਦਿੱਲੀ ਹਾਈ ਕਮਾਂਡ ਨੇ ਕਹਿਤਾ ਹੋਣਾ ਕਿ ਮੀਤ ਹੇਅਰ ਨੂੰ ਮਿਨਿਸਟਰ ਬਣਾਓ, ਉਹਨੂੰ ਥੋੜੀ ਦੇਰ ਐਜੂਕੇਸ਼ਨ ਮਿਨਿਸਟਰ ਬਣਾ ਕੇ ਮੁੜ ਕੇ ਐਜੂਕੇਸ਼ਨ ਡਿਪਾਰਟਮੈਂਟ ਲੈ ਲਿਆ, ਫਿਰ ਮਾਈਨਿੰਗ ਬਣਾਇਆ ਤੇ ਮਾਈਨਿੰਗ ਲੈ ਲਈ। ਅੱਜ ਤੱਕ ਅੱਲਾ ਖੇਡ ਮੰਤਰੀ ਹੈ। ਖੇਡਾਂ ਦਾ ਕਿੱਡਾ ਕੁ ਕੰਮ ਹੈ ਪੰਜਾਬ 'ਚ? ਖੇਡਾਂ ਦਾ ਬਜਟ ਕਿੰਨਾ ਕੁ ਹੈ ਪੰਜਾਬ ਦੇ ਕੋਲ? ਸੋ ਮੇਰਾ ਮੰਨਣਾ ਕਿ ਭਗਵੰਤ ਮਾਨ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਕੀਤੇ ਆ। ਜੇ ਹਾਰ ਗਿਆ ਤਾਂ ਉਦਾਂ ਕੱਢ ਦੂਗਾ, ਜੇ ਜਿੱਤ ਗਿਆ ਤਾਂ ਤਾਂ ਵੀ ਪੰਜਾਬ ਚੋਂ ਨਿਕਲ ਗਿਆ। ਅਵਲ ਤਾਂ ਜਿੱਤਦਾ ਹੈ ਨਹੀਂ ਉਹ, ਪਰ ਜੇ ਮਤਲਬ ਭਗਵੰਤ ਦੀ ਸ਼ੈਤਾਨੀ ਜਿਹੜੀ ਹੈ ਇਸ ਗੱਲ ਮੀਤ ਨੂੰ ਫੀਲ, ਤਾਂ ਮੈਂ ਇਹ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਭਗਵੰਤ ਨੂੰ ਕਿ ਮੀਤ ਹੇਅਰ ਨੂੰ ਸਾਈਡ ਤੇ ਕਰ, ਆਪ ਲੜ।
ਜੇ ਲੜਨਾ, ਜੇ ਤੁਸੀਂ ਸਮਝਦਾ, ਜੇ ਖੈਰੇ ਨੂੰ ਫੜ ਕੇ ਐਨਡੀਪੀਐਸ ਦੇ ਸਕਦਾ, ਭਾਈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਸਕਦਾ, ਤੇ ਤੁਸੀਂ ਕਿਸਾਨਾਂ ਦੇ ਹਰਿਆਣਾ ਪੁਲਿਸ ਚੜ੍ਹ ਕੇ ਗੋਲੀਆਂ ਮਾਰਦੀ ਆ, ਬੰਦੇ ਮਾਰਦੀ, ਟਰੈਕਟਰ ਭੰਨਦੀ ਆ, ਤੇ ਆ ਨੀਲ ਵੱਲ ਕੈਮਰਾ ਕਰੀ, ਇਹਦੀ ਅੱਖ ਮਸੀਂ ਬਚੀ ਸੀ ਜਦੋਂ ਕਿਸਾਨ ਅੰਦੋਲਨ ਟੀਅਰ ਗੈਸ ਸ਼ੈਲ ਵੱਜਾ ਇਹਦੇ ਪੱਤਰਕਾਰ ਦੇ, ਤੇ ਕੋਈ ਐਕਸ਼ਨ ਨਹੀਂ ਲਿਆ ਭਗਵੰਤ ਮਾਨ ਨੇ। ਤਾਂ ਇਸ ਕਰਕੇ ਨੰਗਾ ਚਿੱਟਾ ਹੋ ਕੇ ਲੜ, ਚੀਫ ਮਿਨਿਸਟਰ ਵੀ ਰਹਿ, ਸਰਕਾਰੀ ਤੰਤਰ ਵੀ ਦੁਰਉਪਯੋਗ ਕਰ, ਪੁਲਿਸ ਵੀ ਦੁਰਉਪਯੋਗ ਕਰ, ਸ਼ਰਾਬ ਤੇ ਪੈਸਾ ਜਲੰਧਰ ਵੰਡਿਆ ਵੰਡ, ਮੈਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਨਹੀਂ ਕਰੂੰਗਾ, ਆਪ ਉੱਤਰ ਮੈਦਾਨ ਦੇ ਉੱਤੇ, ਤਾਂ ਕਿ ਪਤਾ ਲੱਗੇ ਕਿ ਜਿਹੜੀ ਕਹਿੰਦੇ ਤੁਸੀਂ ਸਾਡੀ ਰਾਜਧਾਨੀ ਆ, ਉਹ ਰਾਜਧਾਨੀ ਕਿੱਧਰਲੇ ਪਾਸੇ ਨੂੰ ਹਵਾ ਵਗਦੀ ਉਸ ਰਾਜਧਾਨੀ।
ਪਰ ਤੁਹਾਡੀ ਵੀ ਆਪਣੀ ਮੁਖਾਲਫਤ ਇਸ ਸੀਟ ਦੇ ਉੱਤੇ ਹੋ ਰਹੀ ਹੈ। ਦਵਿੰਦਰ ਗੋਲਡੀ ਜਿਹੜੇ ਨੇ ਕੱਲ ਅੱਜ ਭਾਵੇਂ ਤੁਹਾਡੇ ਨਾਲ ਹੁਣੇ ਤੁਸੀਂ ਇਕੱਠੇ ਲੰਚ ਵੀ ਕੀਤਾ ਉਹਨਾਂ ਦੇ ਘਰ ਦੇ ਵਿੱਚ, ਤੁਹਾਡੀ ਆਓ ਭਗਤ ਕੀਤੀ ਹੈ ਉਹਨਾਂ ਨੇ, ਜੀ ਆਇਆਂ ਨੂੰ ਕਿਹਾ ਤੁਹਾਨੂੰ। ਕੱਲ ਸ਼ਾਮ ਉਹਨਾਂ ਦਾ ਮਿਜਾਜ ਕੁਝ ਹੋਰ ਵੱਖਰਾ ਦੇਖਣ ਵਾਲਾ ਸੀ।
ਇਸ ਤਰ੍ਹਾਂ ਨਾ ਉਹਨੂੰ ਦਲਬੀਰ ਗੋਲਡੀ ਹੋਣਾ ਨੇ ਟਿਕਟ ਮੰਗੀ ਸੀ, ਉਹਨਾਂ ਨੂੰ ਐ ਲੱਗਿਆ ਕਿ ਸਾਡੀ ਟਿਕਟ ਗਲਤ ਡਿਨਾਈ ਹੋਈ, ਠੀਕ ਹੈ।
ਜੀ। ਹੂੰ ਹੂੰ
ਤੇ ਮੈਂ ਉਹਨਾਂ ਨੂੰ ਇਹ ਗੱਲ ਸਮਝਾਈ ਸੀ ਕਿ ਮੈਂ ਤਾਂ ਟਿਕਟ ਮੰਗੀ ਨਹੀਂ ਹੈਗੀ, ਤਾਂ ਅਗਰ ਤੁਹਾਨੂੰ ਟਿਕਟ ਕਿਸੇ ਕਾਰਨ ਕਰਕੇ ਨਹੀਂ ਮਿਲੀ, ਉਹਦੇ 'ਚ ਮੇਰਾ ਕੋਈ ਰੋਲ ਨਹੀਂ ਹੈਗਾ।
ਜੀ ਹੂੰ
ਉਹਨਾਂ ਨਾਲ ਮੈਂ ਜਦੋਂ ਗੱਲਬਾਤ ਕੀਤੀ, ਟਿਕਟ ਮੰਗਣਾ ਉਹਦਾ ਅਧਿਕਾਰ ਹੈ, ਮੈਂ ਕਦੀ ਨਹੀਂ ਮਾਈਂਡ ਕੀਤਾ।
ਜੀ
ਕੁਲਦੀਪ ਸਿੰਘ ਕਾਲਾ ਢਿੱਲੋਂ ਸਾਡੇ ਪ੍ਰੈਜ਼ੀਡੈਂਟ ਨੇ ਬਰਨਾਲੇ, ਉਹਨਾਂ ਨੇ ਟਿਕਟ ਮੰਗੀ ਸੀ।
ਹੂੰ
ਸ਼ਾਇਦ ਵਿਜੇਂਦਰ ਸਿੰਗਲਾ ਮੇਰਾ ਖਿਆਲ ਹੈ ਪਤਾ ਨਹੀਂ ਮੰਗੀ ਕਿ ਨਹੀਂ ਮੰਗੀ, ਅਗਰ ਮੰਗੀ ਵੀ ਤਾਂ ਕੋਈ ਮਾੜੀ ਗੱਲ ਨਹੀਂ।
ਹੂੰ
ਟਿਕਟ ਤੱਕ ਸਾਡੀ ਲੜਾਈ ਹੈ।
ਜੀ
ਜਦੋਂ ਮੈਂ ਕੱਲ ਇਹਨਾਂ ਨਾਲ ਗੱਲ ਕੀਤੀ, ਜਦੋਂ ਲਾਈਵ ਹੋਏ, ਮੈਂ ਇਹਨਾਂ ਦੇ ਫੇਸਬੁੱਕ ਪੇਜ ਤੇ ਜਾ ਕੇ ਆਪ ਕਮੈਂਟ ਕੀਤਾ ਕਿ ਗੋਲਡੀ ਇੱਕ ਬਹੁਤ ਅੱਛਾ ਆਦਮੀ, ਮੇਰੇ ਬੱਚਿਆਂ ਵਰਗਾ ਵਾ।
ਜੀ ਹੂੰ
ਤੇ ਮੈਂ ਇਹਨਾਂ ਨਾਲ ਗੱਲ ਕੀਤੀ ਤੇ ਫਿਰ ਅੱਜ ਦਾ ਪ੍ਰੋਗਰਾਮ ਬਣਾ ਕੇ ਉਹਨਾਂ ਦੇ ਜਿਹੜੇ ਕੋਈ ਛੋਟੇ-ਮੋਟੇ ਗਿਲੇ ਸ਼ਿਕਵੇ ਸੀ, ਰਾਜਾ ਵੜਿੰਗ ਪ੍ਰੈਜ਼ੀਡੈਂਟ ਆਪ ਆਏ ਨੇ, ਅਸੀਂ ਉਹ ਸਾਰੇ ਬੀਬੀ ਰਜਿੰਦਰ ਕੌਰ ਭੱਠਲ ਬੈਠੇ ਸੀਗੇ, ਉਹ ਸਾਰਾ ਕਲੀਅਰ ਹੋ ਗਿਆ।
ਹੂੰ ਜੀ।
ਔਰ ਹੁਣ ਮੈਂ ਸਮਝਦਾ ਕਿ ਗੋਲਡੀ ਫੁੱਲ ਫਲੇਜਡ ਅੱਛੇ ਤਰੀਕੇ ਨਾਲ ਕੰਮ ਕਰੇਗਾ।
ਅਕਾਲੀ ਦਲ ਨੇ ਦੁਬਾਰਾ ਇੱਕ ਤਾਂ ਭਾਰਤੀ ਜਨਤਾ ਪਾਰਟੀ ਨਾਲੋਂ ਤੋੜ ਵਿਛੋੜਾ ਕਰਕੇ ਪੰਥਕ ਏਜੰਡੇ ਵੱਲ ਮੁੜਨ ਦੀ ਕੋਸ਼ਿਸ਼ ਕੀਤੀ ਹੈ। ਸ਼ਾਇਦ ਇਸੇ ਮਨਸ਼ੇ ਤਹਿਤ ਉਹਨਾਂ ਨੇ ਸ਼ਾਇਦ ਸਭ ਤੋਂ ਵੱਡਾ ਐਕਸਪੈਰੀਮੈਂਟ ਸੰਗਰੂਰ ਤੋਂ ਕੀਤਾ ਹੈ। ਢੀਂਡਸਾ ਪਰਿਵਾਰ ਦੀ ਬਜਾਏ ਇੱਕ ਪੰਥਕ ਪਿਛੋਕੜ ਵਾਲੇ ਜਾਂ ਦਿੱਖ ਵਾਲੇ ਝੁੰਡਾ ਸਾਹਿਬ ਨੂੰ ਜਿਹੜਾ ਹੈਗਾ ਟਿਕਟ ਦਿੱਤੀ ਹੈ, ਇਕਬਾਲ ਸਿੰਘ ਝੁੰਡਾ ਸਾਹਿਬ ਨੂੰ। ਕਿਸ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਦਾ ਇਹ ਜਿਹੜਾ ਇਹ ਕਾਰਡ ਹੈ ਇਸ ਵਾਰ ਦਾ, ਉਹ ਕਾਮਯਾਬ ਹੋਏਗਾ, ਕਿਉਂਕਿ ਚੈੱਕ ਉਹ ਸੰਗਰੂਰ ਤੋਂ ਕਰ ਰਹੇ ਨੇ?
ਨਹੀਂ, ਪਹਿਲਾਂ ਤਾਂ ਮੈਂ ਜਿਹੜੀ ਟਿਕਟ ਵੰਡੀ ਆ ਨਾ, ਉਹ ਬੇਸਿਕਲੀ ਕਿਸੇ ਪੰਥਕ ਏਜੰਡੇ ਨਾਲ ਨਹੀਂ ਵੰਡੀ।
ਜੀ। ਹੂੰ
ਉਹ ਤਾਂ ਢੀਂਡਸਾ ਸਾਹਿਬ ਹੋਣਾ ਨਾਲ ਸੁਖਬੀਰ ਨੇ ਬੁੱਕਲ 'ਚ ਬਿਠਾ ਕੇ ਉਹਨਾਂ ਨਾਲ ਬਦਲਾ ਲਿਆ ਵਾ, ਸਮਝ ਗਏ ਨਾ?
ਹੂੰ ਧੋਖਾ ਹੋਇਆ ਢੀਂਡਸਾ ਪਰਿਵਾਰ ਨਾਲ।
ਧੋਖਾ ਹੋਇਆ ਬਹੁਤ ਜ਼ਬਰਦਸਤ। ਢੀਂਡਸਾ ਸਾਹਿਬ ਤੇ ਉਹਦਾ ਬੇਟਾ ਉਹ ਘੱਟ ਪੰਥਕ ਤਾਂ ਨਹੀਂ ਗਏ।
ਹੂੰ
ਢੀਂਡਸਾ ਸਾਹਿਬ ਨੇ ਮੇਰੇ ਪਿਤਾ ਜੀ ਨਾਲ NSA ਵਗੈਰਾ ਜੇਲ੍ਹਾਂ ਕੱਟੀਆਂ ਹੋਈਆਂ ਨੇ।
ਹੂੰ
ਉਹਨਾਂ ਨਾਲ ਧੋਖਾ ਕਰਕੇ ਇਹਨਾਂ ਨੇ ਇਕਬਾਲ ਸਿੰਘ ਝੁੰਡਾ ਨੂੰ ਟਿਕਟ ਜਿਹੜੀ ਦਿੱਤੀ ਆ, ਉਹਦੇ ਨਾਲ ਉਹ ਬਹੁਤ ਹਤਾਸ਼ ਨੇ। ਪਰਮਿੰਦਰ ਇੱਕ ਸ਼ਰੀਫ ਆਦਮੀ ਆ।
ਹੂੰ
ਅੱਛਾ, ਹੁਣ ਅਸੀਂ ਇਲੈਕਸ਼ਨ ਲੜ ਰਹੇ ਆ, ਮੈਨੂੰ ਉਹਦਾ ਫਾਇਦਾ, ਮੈਨੂੰ ਕਿ ਮੈਨੂੰ ਫਾਇਦਾ ਹੋ ਰਿਹਾ ਵਾ ਕਿ ਝੁੰਡਾ ਇੱਕ ਕੰਪੈਰੀਟਿਵਲੀ ਵੀਕ ਕੈਂਡੀਡੇਟ ਹੈ, ਪਰ ਇਹਨਾਂ ਦੋਨਾਂ ਚੋਂ ਪਰਮਿੰਦਰ ਇੱਕ ਸਟਰੋਂਗ ਤੇ ਸ਼ਰੀਫ ਆਦਮੀ ਸੀਗਾ।
ਹੂੰ ਮੈਂ ਉਸੇ ਪਾਸੇ ਆ ਰਿਹਾ ਜੀ। ਜੀ। ਜੋ ਤੁਹਾਨੂੰ ਮੁਸ਼ਕਿਲ ਹੋਣੀ ਸੀ।
ਮਤਲਬ ਹੋ ਸਕਦਾ ਉਹਨਾਂ ਦੇ ਆਉਣ ਨਾਲ ਮੈਨੂੰ ਚੁਣੌਤੀ ਹੁੰਦੀ, ਪਰ ਮੈਂ ਫਿਰ ਵੀ ਉਹਦੀ ਤਾਰੀਫ ਕਰ ਰਿਹਾ ਕਿਉਂਕਿ ਉਹਨਾਂ ਇਨਜਸਟਿਸ ਹੋਇਆ ਵਾ।
ਹੂੰ
ਔਰ ਦੂਜੀ ਗੱਲ ਹੈ ਕਿ ਅਕਾਲੀ ਦਲ ਅਗਰ ਕਿਸੇ ਕਾਰਨ ਕਰਕੇ ਪੰਜਾਬ ਦੇ ਵਿੱਚ ਕੋਈ ਵੀ ਸੀਟ ਲੈਂਦਾ, ਇੱਕ ਗੱਲ ਯਾਦ ਰੱਖੋ ਕਿ ਇਹਨਾਂ ਦੀ ਵੋਟ ਅਲਟੀਮੇਟਲੀ bjp ਦੇ ਹੱਕ ਵਿੱਚ ਜਾਵੇਗੀ।
ਜੀ
ਫਰਜ਼ ਕਰੋ ਇੱਕ ਮਿੰਟ ਵਾਸਤੇ ਇੱਕ ਸੀਟ ਜਿੱਤ ਜਾਂਦਾ ਅਕਾਲੀ ਦਲ, ਉਹ ਇੰਡੀਆ ਅਲਾਇੰਸ ਨੂੰ ਤਾਂ ਨਹੀਂ ਵੋਟ ਪਾਵੇਗਾ, ਉਹ ਤਾਂ bjp ਨੂੰ ਜਾਊਗੀ ਸਾਰੀ ਵੋਟ।
ਜੀ
ਜਦੋਂ bjp ਨੂੰ ਜਾਊਗੀ, ਉਹ ਸਾਰੇ ਪੰਜਾਬ ਦੇ ਜਿਹੜੇ ਕਿਸਾਨ ਜਿਨ੍ਹਾਂ ਨੂੰ ਡਾਂਗਾ ਪਈਆਂ, ਮਰ ਗਏ, ਕੁੱਟ ਖਾਧੀ, ਸ਼ੁਭ ਕਰਨ ਦੇ ਪਰਿਵਾਰ, 700 ਕਿਸਾਨ ਪਹਿਲਾਂ ਮਰਿਆ, ਇਹ ਸਮਝ ਲਓ ਵੋਟ ਪਾਉਣ ਤੋਂ ਪਹਿਲਾਂ ਅਕਾਲੀ ਦਲ ਨੂੰ ਕਿ ਆਹ ਜਿਹੜੀ ਵੋਟ ਪਾਉਣ ਲੱਗੇ ਮੋਦੀ ਨੂੰ ਪੈਣ ਲੱਗੀ ਅਲਟੀਮੇਟਲੀ।
ਜੀ। ਗੁਆਂਢੀ ਹਲਕੇ ਦੀ ਗੱਲ ਕਰ ਲਈਏ ਜਾਂਦੇ ਜਾਂਦੇ, ਸਮਾਂ ਵੀ ਥੋੜਾ ਰਹਿ ਗਿਆ। ਤੁਹਾਡੀ ਅਗਲੀ ਡੈਸਟੀਨੇਸ਼ਨ ਗੁਰਦੁਆਰਾ ਸ੍ਰੀ ਮਸਤੂਆਣਾ ਸਾਹਿਬ ਨੇੜੇ ਆ ਰਹੇ ਨੇ, ਅਸੀਂ ਸਾਰੇ ਉੱਥੇ ਜ਼ਰੂਰ ਨਤਮਸਤਕ ਹੋਵਾਂਗੇ, ਸੀਸ ਨਿਵਾਵਾਂਗੇ।
ਹਾਂਜੀ
ਬਠਿੰਡਾ ਦੀ ਖਿਚੜੀ ਕੁਝ ਹੋਰ ਹੀ ਤਰ੍ਹਾਂ ਜਿਹੜੀ ਪੱਕ ਰਹੀ ਹੈ ਇਸ ਵਾਰ। ਪਿਛਲੀ ਵਾਰ ਤਾਂ ਤੁਸੀਂ ਵੀ ਲੜੇ ਹੋ ਉੱਥੋਂ ਇਲੈਕਸ਼ਨ, ਇਸ ਵਾਰ ਮਲੂਕਾ ਪਰਿਵਾਰ ਨੇ ਜਿਹੜੀ ਹੈਗੀ ਸੰਨ ਲਾਤੀ ਹੈ, ਭਾਜਪਾ ਨੇ ਮਲੂਕਾ ਪਰਿਵਾਰ ਰਾਹੀਂ ਸੰਨ ਲਾਤੀ ਹੈ ਅਕਾਲੀ ਦਲ ਦੇ ਵਿੱਚ ਹੀ।
ਹਾਂ, ਮੈਂ ਦੇਖ ਰਿਹਾ,
ਹਰਸਿਮਰਤ ਲਈ ਫਾਈਟ ਟਫ ਨਹੀਂ ਲੱਗ ਰਹੀ ਹੋਰ ਜ਼ਿਆਦਾ ਇਸ ਵਾਰ?
ਉਹ ਤਾਂ ਹੈ ਹੀ ਆ, because ਉਹਨਾਂ ਦਾ ਇੱਕ ਆਦਮੀ ਮੇਨ ਸੀਗਾ ਜਿਹੜਾ ਸਿਕੰਦਰ ਸਿੰਘ ਮਲੂਕਾ, ਉਹਦੀ ਫੈਮਿਲੀ bjp ਜੁਆਇਨ ਕਰ ਗਈ ਆ।
ਜੀ।
ਇਹਦਾ ਮਤਲਬ ਹੈ ਕਿ ਉਹਨਾਂ ਨੂੰ ਰਾਮਪੁਰਾ ਫੂਲ ਹਲਕੇ ਦੇ ਵਿੱਚੋਂ ਤਾਂ ਕਾਫੀ ਘਾਟਾ ਪਵੇਗਾ ਹੀ।
ਨਹੀਂ, ਮੈਂ ਸ਼ਾਇਦ ਕਰੈਕਟ ਕਰਨਾ ਚਾਹਾਂਗਾ ਕਿ ਰਾਮਪੁਰਾ ਫੂਲ ਸ਼ਾਇਦ ਬਠਿੰਡਾ 'ਚ ਨਹੀਂ ਪੈਂਦਾ, ਮੌੜ ਬਠਿੰਡਾ 'ਚ ਪੈਂਦਾ ਹੈ ਸੈਗਮੈਂਟ, ਅਸੈਂਬਲੀ ਸੈਗਮੈਂਟ।
ਇਸ ਕਰਕੇ ਨਹੀਂ, ਰਾਮਪੁਰਾ ਫੂਲ ਵੀ ਬਠਿੰਡੇ ਚ ਪੈਂਦਾ।
ਜੀ ਚਲੋ, ਕੋਈ ਭੁਲੇਖਾ ਹੋ ਸਕਦਾ ਹੈ।
ਰਾਮਪੁਰਾ ਫੂਲ ਔਰ ਮੌੜ ਇਹ ਬਠਿੰਡੇ ਚ। ਚਲੋ ਮਤਲਬ ਹਾਂ, ਇਹ ਕਹਿਣ ਤੋਂ ਭਾਵ ਕਿ ਉਹਨਾਂ ਦਾ ਇੱਕ ਆਦਮੀ ਛੱਡ ਕੇ ਗਿਆ ਨਾ, ਸੈਟਬੈਕ ਤਾਂ ਮਿਲਦਾ ਹੀ ਹੈਗਾ ਵਾ।
ਐਨੀਵੇ, ਆਪਾਂ ਪੁਆਇੰਟ ਤੇ ਰਹੀਏ। ਜੀ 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 ਜੀ।
ਹੁਣ ਉੱਥੇ ਕੀ ਖਿਚੜੀ ਪੱਕ ਰਹੀ ਆ, ਕੀ ਨਹੀਂ ਹੋਇਆ, ਮੈਂ ਤਾਂ ਆਪਣਾ ਸੰਗਰੂਰ ਇਲੈਕਸ਼ਨ 'ਚ ਬਹੁਤ ਬਿਜ਼ੀ ਹਾਂ। ਐਂਡ ਸਾਡੀ ਪਾਰਟੀ ਨੇ ਜੀਤ ਮੋਹਿੰਦਰ ਸਿੰਘ ਪੈਬੀ 4 ਟਾਈਮ MLA ਨੇ ਔਰ ਤਲਵੰਡੀ ਸਾਬੋ ਤੋਂ ਇਲੈਕਸ਼ਨ ਲੜ ਕੇ ਜਿੱਤਦੇ ਰਹੇ ਨੇ। ਮੇਰੇ ਹਿਸਾਬ ਦੇ ਨਾਲ ਉਹ ਇੱਕ ਅੱਛੇ ਕੈਂਡੀਡੇਟ ਨੇ ਐਂਡ ਜ਼ਰੂਰ ਪਾਰਟੀ ਪੰਜਾਬ ਦੇ, ਵੈਸੇ ਪੰਜਾਬ ਦੇ ਵਿੱਚ ਚਾਰ ਪਾਰਟੀਆਂ ਵਿੱਚੋਂ ਤੁਸੀਂ ਅਸੂਲਨ ਦੇਖ ਲਓ ਜਾਂ ਨਿਰਪੱਖ ਅੱਖ ਨਾਲ ਦੇਖੋਗੇ ਕਿ ਚਾਰਾਂ ਪਾਰਟੀਆਂ ਚੋਂ congress ਦਾ ਅਪਰ ਹੈਂਡ ਹੈ ਅੱਜ ਦੀ ਡੇਟ ਵਿੱਚ।
ਜੀ। Khaira ਸਾਹਿਬ, ਤੁਹਾਡੇ ਬਾਰੇ ਮੰਨਿਆ ਜਾ ਰਿਹਾ ਸੀ ਕਿ ਤੁਸੀਂ ਸ਼ਾਇਦ ਖਡੂਰ ਸਾਹਿਬ ਤੋਂ ਜਾ ਸਕਦੇ ਹੋ। ਇਹ ਲਾਸਟ ਮਿੰਟ ਵਾਰ-ਵਾਰ ਆ ਰਿਹਾ ਕਿ ਦੇਖੋ, ਇਸ ਗੱਲ ਨੂੰ ਨਾ ਮੈਂ ਬੜੇ ਹੀ ਓਪਨ ਮਾਈਂਡ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਤੁਹਾਡੇ ਨਾਲ। ਆਮ ਪ੍ਰੈਸ ਕਲੱਬਸ ਦੇ ਵਿੱਚ, ਵਿਧਾਨ ਸਭਾ ਦੀਆਂ ਗੈਲਰੀਆਂ ਦੇ ਵਿੱਚ ਜਾਂ ਜਿੱਥੇ ਵੀ ਸਿਆਸੀ ਸਫਾਂ ਦੀ ਗੱਲ ਚੱਲਦੀ ਹੈ, ਗੱਲ ਚਰਚਾ ਹੁੰਦੀ ਹੈ, ਇਹ ਗੱਲ ਹੋ ਰਹੀ ਹੈ ਕਿ ਆਖਰ ਐਸੀ ਕਿਆ ਸਟ੍ਰੈਟਜੀ ਬਣੀ ਹੈ, ਕੈਸਾ ਦਾਅ ਖੇਡਿਆ ਗਿਆ ਕਿ ਸੁਖਪਾਲ ਸਿੰਘ Khaira ਨੂੰ ਸਿੱਧਾ ਸੰਗਰੂਰ ਉਤਾਰਿਆ ਗਿਆ। ਕੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਹੈਗਾ ਸਰਕਲ ਕਰਨ ਦੀ ਕੋਸ਼ਿਸ਼ ਹੈ ਕਿ ਉਹ ਸੰਗਰੂਰ ਤੇ ਹੀ ਰਹਿ ਜਾਣ?
ਮੇਰਾ ਖਿਆਲ ਹੈ ਕਿ ਨਾ ਜਦੋਂ ਮੈਂ ਜੇਲ੍ਹ ਵਿੱਚ ਸੀਗਾ ਉਦੋਂ ਹੀ ਮੈਨੂੰ ਪਾਰਟੀ ਕਹਿਣ ਲੱਗੀ ਕਿ ਤੇਰੇ ਨਾਲ ਬੜੀ ਜ਼ਿਆਦਤੀ ਕੀਤੀ ਇਸ ਬੰਦੇ ਨੇ ਤੇ ਦੂਜਾ ਪਰਚਾ ਵੀ ਕਰਤਾ ਜਦੋਂ ਪਹਿਲੇ ਚ ਬੇਲ ਹੋਈ ਆ, ਤੇ ਤੈਨੂੰ ਅਸੀਂ ਐਤਕੀ ਸੰਗਰੂਰ ਤੋਂ ਲੜਾਉਣਾ ਚਾਹੁੰਦੇ।
ਜੀ। ਜੀ।
ਤਾਂ ਮੈਂ ਰੂਟੀਨ 'ਚ ਵੈਸੇ ਲੈਂਦਾ ਰਿਹਾ ਕਿ ਕੋਈ ਨਹੀਂ, ਆਪਾਂ ਹਲੇ ਸਮਾਂ ਬਹੁਤ ਹੈ, ਦੇਖਾਂਗੇ।
ਗੱਲ ਚੱਲ ਪਈ ਸੀ ਉਦੋਂ ਜੇਲ੍ਹ ਚੋਂ ਹੀ ਚੱਲ।
ਉਦੋਂ ਜੇਲ੍ਹ 'ਚ। ਹਾਂ, ਮੈਨੂੰ ਜਦੋਂ leader of opposition PCC president ਮਿਲਣ ਆਏ, ਦਵਿੰਦਰ ਯਾਦਵ ਹੋਣੀ ਮਿਲਣ ਆਏ, ਉੱਥੇ ਕਹਿ ਦਿੱਤਾ ਸੀਗਾ।
ਜੇਲ੍ਹ ਚ ਆਏ ਸੀ।
ਹਾਂਜੀ, ਤਾਂ ਕਿਉਂਕਿ ਸਮਾਂ ਬਹੁਤ ਸੀਗਾ ਤੇ ਅਸੀਂ ਕਰਦੇ, ਮੈਂ ਬਾਹਰ ਆਣ ਕੇ ਵੀ ਇਹਨਾਂ ਨੂੰ ਕਾਫੀ ਮੈਂ ਇਹੀ ਕਹਿੰਦਾ ਰਿਹਾ ਕਿ ਮੈਨੂੰ ਲੜਨ ਦੀ ਲੋੜ ਨਹੀਂ ਗੀ, ਤੁਸੀਂ ਕੋਈ ਹੋਰ ਜਿਹੜਾ ਯੋਗ ਵਿਅਕਤੀ ਲੜਾ ਲਓ।
ਜੀ ਜੀ ਜੀ। ਜੀ। ਜੀ।
ਜਦੋਂ ਨਹੀਂ ਕੋਈ ਗੱਲ ਬਣੀ ਤਾਂ ਮੈਨੂੰ ਉਹਨਾਂ ਨੇ ਜਦੋਂ ਦੁਬਾਰਾ ਕਿਹਾ, ਮੈਂ ਕਿਹਾ ਜੇ ਕੋਈ ਨਹੀਂ ਲੜੂਗਾ ਤਾਂ ਫਿਰ ਮੈਂ ਇਹ ਚੁਣੌਤੀ ਐਕਸੈਪਟ ਕਰੂੰਗਾ, ਕਿਉਂਕਿ ਸਰਕਾਰੀ ਤੰਤਰ ਦਾ ਦੁਰਉਪਯੋਗ ਹੋਣਾ ਇੱਥੇ ਸਾਰੇ ਹੋ ਸਕਦਾ ਵਾ ਕੁਝ ਫਿਕਰਮੰਦ ਹੋਣਗੇ ਕੀ ਹੋਊਗਾ ਕੀ ਨਹੀਂ ਹੋਊਗਾ।
ਹੂੰ ਜੀ।
ਤੇ ਮੈਨੂੰ ਲੱਗਦਾ ਵਾ ਕਿ ਭਗਵੰਤ ਮਾਨ ਦੀ ਇੰਟੈਲੀਜੈਂਸ ਰਿਪੋਰਟਸ ਉਹਦੇ ਕੋਲ ਪਹੁੰਚ ਗਈਆਂ ਹੋਣਗੀਆਂ, they are in trouble.
ਹੂੰ
ਔਰ ਇਹ ਸਟ੍ਰੈਟਜੀ ਇੰਨੀ ਕੁ ਸਿੰਪਲ ਸਮਝ ਆਉਂਦੀ ਆ ਕਿ ਉਹਨੂੰ ਕਾਫੀ ਟਾਈਮ ਸੰਗਰੂਰ ਦੇ ਵਿੱਚ ਹੀ ਸਪੈਂਡ ਕਰਨਾ ਪੈਣਾ ਅਗਰ ਉਹਨੇ ਆਪਣੀ ਇੱਜ਼ਤ ਬਹਾਲ ਕਰਨੀ। ਫਰਜ਼ ਕਰੋ ਮੈਂ ਕੱਲ ਜਿੱਤ ਗਿਆ ਤੇ ਭਗਵੰਤ ਸਿੰਘ ਮਾਨ ਕਿਹੜੇ ਮੂੰਹ ਦੇ ਨਾਲ ਸੰਗਰੂਰ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਆਪਣਾ ਮੂੰਹ ਦਿਖਾਊਗਾ?
ਹੂੰ
ਤੇ ਇਹਦੇ ਚੋਂ ਨਤੀਜਾ, ਇਹਦੇ ਚੋਂ ਨਾ ਨਸੀਹਤ ਇਹ ਹੈ ਨੀਲ ਜੀ ਕਿ ਕਦੇ ਵੀ ਦੇਖੋ, ਮੇਰਾ ਅਦਰਵਾਈਜ਼ ਸੰਗਰੂਰ ਵਿੱਚ ਕੋਈ ਆਉਣਾ ਬਣਦਾ ਨਹੀਂ ਸੀ, ਮੈਂ 250 ਕਿਲੋਮੀਟਰ ਦੂਰ ਆਪਣਾ ਕੰਮ ਕਰ ਰਿਹਾ ਸੀਗਾ ਦੁਆਬੇ ਦੀ ਧਰਤੀ ਤੇ।
ਜੀ ਜੀ। ਹਾਂ ਜੀ ਜੀ। ਹਾਂ ਹਾਂ ਹਾਂ।
ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਇਹ ਜਿਹੜਾ ਇਹ ਡਿਵੈਲਪਮੈਂਟ ਹੋਈ ਹੈ, ਇਹ ਭਗਵੰਤ ਮਾਨ ਤੇ ਕੇਜਰੀਵਾਲ ਦੇ ਜਿਹੜੇ ਈਰਖਾ ਕੀਤੀ, ਨਫ਼ਰਤ ਦੀ ਭਾਵਨਾ ਨਾਲ ਕੰਮ ਕੀਤਾ, ਉਹਨਾਂ ਦੇ ਗਲਤ ਫੈਸਲਿਆਂ ਦਾ ਨਤੀਜਾ ਵਾ ਕਿ ਮੈਂ ਅੱਜ ਉਹਨਾਂ ਦੇ ਸਾਹਮਣੇ ਖੜਾ ਹਾਂ।
ਹੂੰ
ਇਹ ਉਹਨਾਂ ਦੀ ਆਪਣੀ ਦੇਣ ਹੈ। ਸੋ ਇਹਦੇ ਚੋਂ ਨਸੀਹਤ ਹੈ ਰਾਜ ਕਰਨ ਵਾਲਿਆਂ ਨੂੰ ਕਿ ਆਪਣੀ ਸੱਤਾ ਦਾ ਦੁਰਉਪਯੋਗ ਮਤ ਕਰੋ, ਪੁਲਿਸ ਦਾ ਦੁਰਉਪਯੋਗ ਮਤ ਕਰੋ, ਉਪਯੋਗ ਕਰੋ, ਲੋਕਾਂ ਦੇ ਕੰਮ ਕਰੋ, ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ।
ਜੀ ਜੀ। ਹੂੰ।
ਇਸ ਕਰਕੇ ਮੈਂ ਇੱਥੇ ਅੱਜ ਉਮੀਦਵਾਰ ਹਾਂ।
Khaira ਸਾਹਿਬ, ਤੁਹਾਡਾ ਜਿਹੜਾ ਸਟੇਚਰ ਹੈਗਾ ਸਟੇਟ politics ਦਾ ਹੈ, ਮੈਂ ਜਲਦੀ ਜਲਦੀ ਦੋ ਤਿੰਨ ਚੀਜ਼ਾਂ ਉਹ ਵਿਚਾਰ ਲਵਾਂ। ਰਵਨੀਤ ਸਿੰਘ ਬਿੱਟੂ ਨੇ ਜਿਸ ਤਰ੍ਹਾਂ ਤੁਹਾਡੇ ਮਾਮਲੇ 'ਚ ਸਾਰੇ ਚੌਂਕ ਗਏ ਕਿ ਕਿਸ ਤਰ੍ਹਾਂ ਸੰਗਰੂਰ ਤੋਂ ਫੀਲਡ ਹੋ ਗਏ, ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ congress ਛੱਡ ਕੇ ਬਿਲਕੁਲ ਹੀ ਪੋਲ ਅਪਾਰਟ ਜਿਹੜਾ ਹੈਗਾ bjp ਚਲੇ ਗਏ।
ਸਮਝ ਨਹੀਂ ਆਈ ਮੈਨੂੰ, ਕਿਉਂਕਿ ਬਿੱਟੂ ਤਾਂ ਹਾਂ ਮੈਂ ਵੀ ਹੈਰਾਨ ਹੋਇਆ, ਕਿਉਂਕਿ ਬਿੱਟੂ ਹੁਣੀ ਆਪਣੇ ਆਪ ਨੂੰ ਟਕਸਾਲੀ ਕਾਂਗਰਸੀ ਕਹਿੰਦੇ ਸੀ।
ਤੁਸੀਂ ਵੀ ਹੈਰਾਨ ਹੋ? ਹਾਂ, ਉਹ ਸ਼ਾਇਦ ਤੁਹਾਡੇ ਤੋਂ ਵੀ ਪੱਕੇ ਕਾਂਗਰਸੀ ਮੰਨਦੇ ਨੇ ਆਪਣੇ ਆਪ ਨੂੰ।
ਸੋ ਬਟ ਨਹੀਂ, ਹਾਂ, ਉਹਨਾਂ ਵਾਸਤੇ ਅਸੀਂ ਤਾਂ ਕੱਖ ਵੀ ਨਹੀਂ ਸੀਗੇ।
ਹਾਂ ਹਾਂ
ਉਹ ਤਾਂ ਮਤਲਬ ਕਹਿੰਦੇ ਸੀਗੇ ਕਿ ਸਾਡੀ ਇੱਕ ਬੜੀ ਕੀ ਕਹਿੰਦੇ ਹੁੰਦੇ ਆ ਕਿ ਪੁਸ਼ਤੈਨੀ ਪਾਰਟੀ ਹੈ।
ਹਾਂ।
ਪਰ ਮੈਂ ਰਵਨੀਤ ਬਿੱਟੂ ਬਾਰੇ ਇੰਨਾ ਹੀ ਕਹੂੰਗਾ ਕਿ ਮੈਂ ਕਾਫੀ ਦੇਰ ਤੋਂ ਉਹਨਾਂ ਦੇ ਐਕਸ਼ਨਸ Watch ਕਰ ਰਿਹਾ ਸੀਗਾ।
ਹੂੰ
ਉਹਨਾਂ ਦੇ ਐਕਸ਼ਨਸ ਜਿਹੜੇ ਸੀਗੇ ਉਹ bjp ਵਾਲੇ ਸੀ ਐਕਸ਼ਨਸ, ਰਾਸ਼ਟਰਵਾਦੀ ਸੀ ਬਹੁਤ ਵੱਡੇ ਪੱਧਰ।
ਹੂੰ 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 ਹੂੰ
ਰਾਸ਼ਟਰਵਾਦੀ ਹੋਣਾ ਮਾੜੀ ਗੱਲ ਨਹੀਂ ਹੈ, ਲੇਕਿਨ ਰਾਸ਼ਟਰਵਾਦ ਦੇ ਨਾਲ ਹੋ ਕੇ ਤੁਸੀਂ ਆਪਣੀ ਸਟੇਟ ਦੇ ਲੋਕਾਂ ਦੇ ਉਲਟ ਨਹੀਂ ਖੜ ਸਕਦੇ। ਉਹ ਰਾਸ਼ਟਰਵਾਦੀ ਤੇ delhi ਦੀ ਲੀਡਰਸ ਨੂੰ ਖੁਸ਼ ਕਰਨ ਦੇ ਨਜ਼ਰੀਏ ਵਿੱਚ ਐਂਟੀ ਪੰਜਾਬ, ਐਂਟੀ ਸਿੱਖ ਕੰਮ ਕਰਨ ਦੇ ਉੱਤਰੇ ਆ ਕੇ ਉਤਰ ਗਏ ਸੀਗੇ, ਜਿਹਦੇ ਕਰਕੇ ਮੈਂ ਸਮਝਦਾ ਕਿ ਉਹਨਾਂ ਨੂੰ ਇਹ ਜਾਣਾ ਪਿਆ bjp ਦੇ ਵਿੱਚ।
ਹੂੰ
ਔਰ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੇ bjp ਜਾਣ ਨਾਲ ਕੋਈ ਬਹੁਤ ਵੱਡਾ ਅੰਤਰ ਪੈਣਾ। Nothing will change at all.
ਜੀ। ਆਖਰੀ ਸਵਾਲ ਮੈਂ ਲੈ ਰਿਹਾ ਕਿ ਕੀ ਲੱਗਦਾ ਜੀ ਫਾਈਟ ਕਿਸ ਤਰ੍ਹਾਂ ਰਹੇਗੀ ਤੇ ਕਿੰਨੇ ਕੁ ਵੋਟਾਂ ਦੇ ਅੰਤਰ ਨਾਲ ਜਿੱਤ ਹਾਰ ਦਾ ਫੈਸਲਾ ਸੰਗਰੂਰ 'ਚ ਹੋਏਗਾ?
ਨੀਲ ਜੀ, ਮੈਂ ਹਲੇ ਕਦੀ ਮੈਂ ਇਦਾਂ ਨਾ ਜਿੱਦਾਂ ਕੋਈ ਸੀਟਾਂ ਪ੍ਰਿਡਿਕਟ ਕੀਤੀਆਂ, ਕੋਈ ਗਲਤ ਨੰਬਰ ਪੇਸ਼ ਕੀਤਾ, ਮੈਂ ਇਹਦੇ ਚ ਇੰਡਲਜ ਨਹੀਂ ਕਰਦਾ।
ਹਾਲਾਂਕਿ ਦੂਰ ਹੈ ਇਲੈਕਸ਼ਨ।
ਮੈਂ ਕੈਂਪੇਨ ਸ਼ੁਰੂ, ਹਾਂ ਅੱਜ ਤੱਕ ਕੀ ਹੋਇਆ ਪਿਛਲੇ ਮਹੀਨੇ ਤੋਂ ਮੈਨੂੰ ਫੀਡਬੈਕ ਬਹੁਤ ਪੋਜ਼ਿਟਿਵ ਆ, ਮਤਲਬ ਕਿ ਸਾਰੇ ਵਰਗਾਂ ਦੇ ਲੋਕਾਂ ਨੇ, ਤੁਸੀਂ ਹੈਰਾਨ ਹੋਵੋਗੇ, ਲੋਕੀ ਕਹਿੰਦੇ ਨੇ ਕਿ ਹਿੰਦੂ ਵੋਟ ਮੰਦਰ ਨੂੰ ਜਾਣੇ, ਮੰਦਰ ਆਪਣੀ ਜਗ੍ਹਾ ਦੇ ਉੱਤੇ ਬਹੁਤ ਸਤਿਕਾਰਯੋਗ ਹੈ, ਪਰ ਨੌਜਵਾਨ ਹਿੰਦੂ ਤਬਕਾ ਤੇ ਸੂਝਵਾਨ ਹਿੰਦੂ ਤਬਕੇ ਨੇ ਵੋਟ ਭਗਵੰਤ ਮਾਨ ਨੂੰ ਹਰਾਉਣ ਵਾਸਤੇ ਡੈਫੀਨਿਟਲੀ ਮੈਨੂੰ ਚੂਜ਼ ਕਰਨਾ ਉਹਨਾਂ ਨੇ।
ਹੂੰ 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 ਪੰਜਾਬ ਦਾ ਹਿੰਦੂ ਰੈਸ਼ਨਲ ਹੈ?
ਹਾਂ, why not, of course. ਕੋਈ ਇਹੋ ਜਿਹੀ ਨਹੀਂ।
ਤੁਹਾਨੂੰ ਲੱਗ ਰਿਹਾ?
ਨਹੀਂ, ਪੰਜਾਬ ਦਾ ਹਿੰਦੂ ਬਹੁਤ ਸਤਿਕਾਰਯੋਗ। ਮੈਂ ਉੱਦਾਂ ਕਹਿੰਦਾ ਕਿ ਉਹਨਾਂ ਨੂੰ ਉਹਨਾਂ ਦੇ ਮਨ ਤੇ ਇੱਕ ਮੰਦਰ ਦਾ ਪ੍ਰਭਾਵ ਹੈ, ਫਰਜ਼ ਕਰੋ, ਲੇਕਿਨ ਸੰਗਰੂਰ ਦੇ ਵਿੱਚ ਉਹਨਾਂ ਨੇ ਭਗਵੰਤ ਨੂੰ ਹਰਾਉਣ, ਕਿਉਂਕਿ ਉਹਨਾਂ ਦਾ ਵੀ ਨੁਕਸਾਨ ਬਹੁਤ ਹੋਇਆ, ਦੇ ਫੀਲ ਕਿ ਪੰਜਾਬ ਡਾਊਨ ਜਾ ਰਿਹਾ ਵਾ, ਤੇ ਉਹਨਾਂ ਨੇ ਹਰਾਉਣ ਦੇ ਨਜ਼ਰੀਏ ਨਾਲ ਮੈਨੂੰ ਚੂਜ਼ ਕਰਕੇ ਵੋਟ ਪਾਉਣਗੇ।
ਹੂੰ ਹੂੰ ਹੂੰ
ਕਿਸਾਨਾਂ ਦੇ ਮੁੱਦੇ ਚੱਕ ਕੇ ਮੈਨੂੰ ਵੋਟ ਪਾਉਣਗੇ, ਗਰੀਬਾਂ ਦੇ, ਦਲਿਤਾਂ ਦੇ, ਸ਼ਰਾਬ ਨਾਲ ਮਾਰੇ ਗਏ ਗਰੀਬ ਲੋਕ ਜ਼ਹਿਰੀਲੀ ਨਾਲ।
ਇੱਥੇ ਹੀ ਹੋਇਆ।
ਸੋ ਜੋ ਕੁਝ ਵੀ ਮੈਂ ਪਿਛਲਾ ਕੀਤਾ ਕੁਝ ਦਹਾਕਿਆਂ ਤੋਂ ਕੰਮ, ਉਹਦਾ ਕੀ ਕਹਿੰਦੇ ਹੁੰਦੇ ਆ ਕਿ ਉਹਦਾ ਪੇਮੈਂਟ ਟਾਈਮ ਹੈ, ਲੋਕਾਂ ਨੇ ਮੈਨੂੰ ਉਹਦੀ ਹਾਂ, ਉਹ ਪੇ ਬੈਕ ਟਾਈਮ ਹੈ, ਮੈਨੂੰ ਸੂਦ ਸਮੇਤ ਮੇਰੇ ਕੀਤੇ ਹੋਏ ਕੰਮਾਂ ਦਾ ਜਿਹੜਾ ਵਾ ਉਹ ਨਤੀਜਾ ਦੇਣਾ।
ਪੇ ਬੈਕ ਟਾਈਮ ਹੈ ਜੀ। ਬਹੁਤ ਸ਼ੁਕਰੀਆ Khaira Sahib, thank you very much ਜੀ। Thank you sir, thank you.
Welcome always, thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।